ਭਰਾ ਦੀ ਮੌਤ ਦਾ ਕਾਰਨ ਜਿਹੜਾ ਵਾ ਬਣਿਆ ਵਾ, ਇਹ ਰੋਮਿਕਾ ਨਾਂ ਦੀ ਕੁੜੀ ਬਡਾਲਿਓਂ ਵਿਆਹ ਕੇ ਲਿਆਂਦਾ ਉਹਨੂੰ ਅਸੀਂ। ਇੱਕ ਸਾਲ ਹੋ ਗਿਆ ਉਹਦੇ ਵਿਆਹ ਨੂੰ। ਉਹ ਰੋਮਿਕਾ ਇੱਥੇ ਆਈ, ਆਪਣੇ ਕੱਪੜੇ ਲੈ ਗਈ ਆ ਤੇ ਸ਼ਾਮ ਨੂੰ 7 ਵਜੇ ਮੇਰਾ ਭਰਾ ਗਿਆ ਵਾ, ਉਹਦੇ ਨਾਲ ਹੱਥੋਂ ਪਾਈ ਤੇ ਤੇਜ਼ ਧਾਰ ਦੇ ਹਥਿਆਰ ਉਹਨੂੰ ਗਲ ਘੁੱਟ ਕੇ ਮਾਰਿਆ ਗਿਆ ਵਾ। ਕਰੂੰਗਾ ਇਹੋ ਹੀ ਸਾਰਿਆਂ ਨੂੰ, ਪ੍ਰਸ਼ਾਸਨ ਨੂੰ ਵੀ ਮੈਨੂੰ ਇਨਸਾਫ ਦਿੱਤਾ ਜਾਵੇ ਯਾਰ, ਮੇਰਾ ਕੀ ਕਸੂਰ ਆ।
Amritsar ਵਿੱਚ ਇੱਕ ਨੌਜਵਾਨ ਦੀ ਭੇਦਭਰੇ ਹਾਲਾਤਾਂ ਵਿੱਚ ਮੌਤ ਦੀ ਖਬਰ ਸਾਹਮਣੇ ਆਈ ਹੈ। ਨੌਜਵਾਨ ਦਾ ਨਾਂ ਮਨਜੀਤ ਦੱਸਿਆ ਜਾ ਰਿਹਾ ਹੈ। ਜਿਸ ਮਨਜੀਤ ਦੇ ਪਰਿਵਾਰ ਨੇ ਦੋਸ਼ ਲਗਾਇਆ ਹੈ ਕਿ ਮਨਜੀਤ ਦੀ ਧਰਮ ਪਤਨੀ ਤੇ ਉਸ ਦੇ ਘਰਦਿਆਂ ਨੇ ਮਿਲ ਕੇ ਉਸ ਦੇ ਭਰਾ ਦਾ ਕਤਲ ਕੀਤਾ ਹੈ। ਪੂਰਾ ਮਾਮਲਾ ਪਿੰਡ ਖਾਪੜਖੇੜੀ ਦਾ ਹੈ, ਜਿੱਥੇ ਮਨਜੀਤ ਦੇ ਭਰਾ ਗੁਰਸੇਵਕ ਸਿੰਘ ਨੇ ਦੱਸਿਆ ਹੈ ਕਿ ਉਸ ਦੇ ਭਰਾ ਮਨਜੀਤ ਨੇ ਰੋਮਾ ਨਾਂ ਦੀ ਕੁੜੀ ਦੇ ਨਾਲ, ਜੋ ਬਟਾਲੇ ਦੀ ਰਹਿਣ ਵਾਲੀ ਹੈ, ਉਸ ਨਾਲ 1 ਸਾਲ ਪਹਿਲਾਂ ਲਵ ਮੈਰਿਜ ਕਰਾਈ ਸੀ। ਬੀਤੇ ਦਿਨ ਰੋਮਾ ਘਰ ਆਉਂਦੀ ਹੈ ਤਾਂ ਆਪਣੇ ਸਾਰੇ ਕੱਪੜੇ ਲੈ ਕੇ ਚਲੀ ਜਾਂਦੀ ਹੈ, ਜਿਸ ਤੋਂ ਬਾਅਦ ਉਸ ਦਾ ਭਰਾ ਮਨਜੀਤ ਆਪਣੀ ਪਤਨੀ ਨੂੰ ਲੈਣ ਵਾਸਤੇ ਉਸ ਦੇ ਪਿੱਛੇ ਜਾਂਦਾ ਹੈ, ਜਿੱਥੇ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਪਰਿਵਾਰ ਨੇ ਇਹ ਵੀ ਦੋਸ਼ ਲਗਾਇਆ ਹੈ ਕਿ ਤੇਜ਼ਧਾਰ ਹਥਿਆਰਾਂ ਨਾਲ ਉਹਨਾਂ ਦੇ ਭਰਾ ਦਾ ਕਤਲ ਕੀਤਾ ਗਿਆ ਹੈ। ਮਨਜੀਤ ਦਾ ਭਰਾ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।
ਆਪਣਾ ਨਾਮ ਦੱਸ ਦਿਓ, ਕਿਸ ਜਗ੍ਹਾ ਤੇ ਰਹਿਣ ਵਾਲੇ ਸੀ ਤੇ ਤੁਹਾਡੇ ਭਰਾ ਦੀ ਮੌਤ ਕਿਸ ਤਰ੍ਹਾਂ ਹੋਈ ਤੇ ਕਦੋਂ ਹੋਈ ਆ?
ਮੈਂ ਵੀ ਜੀ ਗੁਰਸੇਵਕ ਸਿੰਘ ਆ, ਖਾਪੜਖੇੜੀਓਂ ਬੋਲ ਰਿਹਾ ਵਾਂ। ਮੇਰੀ ਮੌਤ ਦਾ, ਭਰਾ ਦੀ ਮੌਤ ਦਾ ਕਾਰਨ ਜਿਹੜਾ ਵਾ ਬਣਿਆ ਵਾ, ਇਹ ਰੋਮਿਕਾ ਨਾਂ ਦੀ ਕੁੜੀ ਬਡਾਲਿਓਂ ਵਿਆਹ ਕੇ ਲਿਆਂਦਾ ਉਹਨੂੰ ਅਸੀਂ। ਇੱਕ ਸਾਲ ਹੋ ਗਿਆ ਉਹਦੇ ਵਿਆਹ ਨੂੰ। ਕੱਲ ਉਹ ਰੋਮਿਕਾ ਇੱਥੇ ਆਈ, ਆਪਣੇ ਕੱਪੜੇ ਲੈ ਗਈ ਆ ਤੇ ਸ਼ਾਮ ਨੂੰ 7 ਵਜੇ ਮੇਰਾ ਭਰਾ ਗਿਆ ਵਾ, ਉਹਦੇ ਨਾਲ ਹੱਥੋਂ ਪਾਈ ਤੇ ਤੇਜ਼ ਧਾਰ ਦੇ ਹਥਿਆਰ ਉਹਨੂੰ ਗਲ ਘੁੱਟ ਕੇ ਮਾਰਿਆ ਗਿਆ ਵਾ। ਉਹ ਤੋਂ ਬਾਅਦ ਸਾਨੂੰ ਫੋਨ ਕੀਤਾ ਗਿਆ ਵਾ, ਛੋਟਾ ਭਰਾ ਉਹਦੀ ਡੈੱਡ ਬੋਡੀ ਲੈ ਕੇ ਆਇਆ ਸੀ, ਮੰਨੂ ਅਰੋੜਾ ਦੇ ਹਸਪੀਟਲ ਗਏ ਆ, ਉਦੋਂ ਡੈੱਡ ਬੋਡੀ ਉਹਦੀ ਲਿਆਂਦੀ ਗਈ ਆ। ਹੁਣ ਡੈੱਡ ਬੋਡੀ ਜਿਹੜੀ ਆ ਸਿਵਲ ਹਸਪੀਟਲ ਪਈ ਆ, ਠੀਕ ਹੈ ਜੀ, ਉੱਥੋਂ ਪੋਸਟਮਾਰਟਮ ਹੋ ਕੇ ਸਾਡੇ ਕੋਲ। ਮੈਂ ਅਪੀਲ ਕਰੂੰਗਾ ਇਹੋ ਹੀ ਸਾਰਿਆਂ ਨੂੰ, ਪ੍ਰਸ਼ਾਸਨ ਨੂੰ ਵੀ ਮੈਨੂੰ ਇਨਸਾਫ ਦਿੱਤਾ ਜਾਵੇ ਯਾਰ, ਮੇਰਾ ਕੀ ਕਸੂਰ ਆ, ਮੈਂ ਗਰੀਬ ਬੰਦਾ ਵਾਂ, ਮੈਨੂੰ ਇਨਸਾਫ ਦਿੱਤਾ ਜਾਵੇ।
ਮਾਰਕੁੱਟ ਕਿਸ ਜਗ੍ਹਾ ਤੇ ਕੀਤੀ ਗਈ ਤੇ ਕਿੰਨਾ ਵੱਲੋਂ ਕੀਤੀ ਗਈ?
ਮਾਲਕੋ ਗੁਰੂ ਕੀ ਵਡਾਲੀ ਕੀਤੀ ਗਈ ਆ। ਕੁੜੀ ਦਾ ਨਾਂ ਰੋਮਿਕਾ ਵਾ, ਉਹਨੇ ਲਵ ਮੈਰਿਜ ਕਰਾਈ ਸੀ। ਨਾ ਉਹਦੀ ਕਦੀ ਮਾਂ ਇੱਥੇ ਆਈ, ਨਾ ਕਦੀ ਪਿਓ ਆਇਆ, ਕੋਈ ਵੀ ਨਹੀਂ ਆਇਆ।
ਬੱਚਾ ਕੋਈ ਹੈਗਾ?
ਉਹਦੇ ਬੱਚਾ ਕੋਈ ਨਹੀਂ ਹੈਗਾ। ਉਹਦਾ ਮਾਮਾ ਅਟਾਰੀ ਦਾ ਰਹਿਣ ਵਾਲਾ, ਉਹ ਆਇਆ ਸੀ, ਉਹਦੇ ਨਾਲ ਹੀ ਸਾਡਾ ਰਿਸ਼ਤਾ ਸਾਰਾ ਕੁਝ ਹੋਇਆ ਵਾ।
ਤੇ ਕਦੋਂ ਦੀ ਘਟਨਾ ਵਾ ਇਹ ਸਾਰੀ?
ਘਟਨਾ ਵੀਰ ਜੀ ਕੱਲ ਸ਼ਾਮ ਦੀ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹ ਜ਼ਖਮੀ ਪਿਆ ਆ?
ਜ਼ਖਮੀ ਵਲਗੀ ਸਾਨੂੰ ਪਤਾ ਲੱਗਾ ਕਿ 8:30 ਤੇ, 8:23 ਤੇ। ਉਸ ਤੋਂ ਬਾਅਦ ਸਾਡਾ ਬ੍ਰਦਰ ਗਿਆ ਲੈਣ ਉਹਨੂੰ, ਉੱਥੇ ਦੇ ਮੌਜੂਦ ਮਾਮਾ, ਫੁੱਫੜ ਤੇ ਉਹਦਾ ਬ੍ਰਦਰ, ਉਹਦਾ ਮਾਂ ਤੇ ਪਿਓ ਮੌਜੂਦ ਹੀ ਸੀ ਉੱਥੇ।
ਤੇ ਹੁਣ ਪੁਲਿਸ ਨੇ ਕੀ ਕਾਰਵਾਈ ਕੀਤੀ ਅਜੇ ਤੱਕ?
ਪੁਲਿਸ ਕਾਰਵਾਈ ਆਪਣੀ ਜਾਰੀ ਆ, ਕਹਿੰਦੇ ਕਰਾਂਗੇ, ਕੈਮਰੇ ਵੇਖਾਂਗੇ, ਇਹ ਕਰਾਂਗੇ, ਉਹ ਕਰਾਂਗੇ, ਬਾਕੀ ਮੈਨੂੰ ਤਾਂ ਨਹੀਂ ਲੱਗਦਾ ਉਹ ਕੁਝ ਕਰੂਗੀ।
ਇਹ ਲੜਕੀ ਵਾਲੇ ਗੁਰੂ ਕੀ ਵਡਾਲੀ ਦੇ ਰਹਿਣ ਵਾਲੇ?
ਗੁਰੂ ਕੀ ਵਡਾਲੀ ਦੇ।
ਠੀਕ।
ਉੱਥੇ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਪੂਰੇ ਮਾਮਲੇ ਦੀ ਜਾਂਚ ਕਰਨ ਦਾ ਭਰੋਸਾ ਦਿੱਤਾ ਗਿਆ ਹੈ।
ਅੱਜ ਸਵੇਰੇ ਤੜਕੇ ਕੋਈ 2:30-3 ਵਜੇ ਖਾਪੜਖੇੜੀ ਤੋਂ ਕੁਝ ਮੋਹਤਬਰ ਬੰਦੇ ਔਰ ਲੜਕਾ ਮਨਜੀਤ ਸਿੰਘ ਆ, ਜਿਹਦੀ ਡੈਥ ਹੋਈ ਆ, ਇਹਦਾ ਬ੍ਰਦਰ ਔਰ ਨਾਲ ਉਹਦੇ ਠੇਕੇਦਾਰ ਜਿੱਥੇ ਉਹ ਕੰਮ ਕਰਦਾ ਸੀ, ਉਹ ਸਵੇਰੇ ਆਏ ਸੀ ਤੇ ਇਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਸਾਡਾ ਲੜਕਾ ਮਨਜੀਤ ਸਿੰਘ ਇਲੀਅਸ ਮਨੀ, ਲੇਟ ਕੁਲਵਿੰਦਰ ਸਿੰਘ ਵਾਸੀ ਖਾਪੜਖੇੜੀ ਦਾ ਵਿਆਹ ਜਿਹੜਾ ਵਾ ਉਹ ਰੋਮਾ ਨਾਲ ਹੋਇਆ ਸੀ, ਲਵ ਮੈਰਿਜ, ਇੱਕ ਸਾਲ ਪਹਿਲੇ। ਇਹਨਾਂ ਦਾ ਅਕਸਰ ਝਗੜਾ ਰਹਿੰਦਾ ਸੀ ਤੇ ਕੱਲ੍ਹ ਵੀ ਜਿਹੜੀ ਆ ਉਹ ਮਹੀਨਾ ਪਹਿਲੇ ਉਹ ਲੜ ਕੇ ਗਈ ਸੀ ਔਰ ਕੱਲ੍ਹ ਕਿਤੇ ਕੱਪੜੇ ਲੈਣ ਆਈ ਸੀ ਘਰੇ ਤੇ ਇਹ ਵੀ ਮੁੰਡਾ ਉਹਦੇ ਮਗਰ ਹੀ ਚਲ ਗਿਆ। ਉਹਨਾਂ ਨੇ ਇਹਨੂੰ ਘਰ ਨਹੀਂ ਵੜਨ ਦਿੱਤਾ ਤੇ ਇਹ ਤਾਈ ਸੱਸ ਦੇ ਘਰ ਜਾ ਕੇ ਬੈਠ ਗਿਆ। ਉੱਥੇ ਬੈਠਾ, ਉਹ ਵੀ ਲੇਡੀ ਘਰ ਇਕੱਲੀ ਸੀ, ਉੱਥੇ ਬੈਠਾ ਇਹਨਾਂ ਕੋਲ ਪਾਣੀ ਪੂਣੀ ਮੰਗਦਾ ਰਿਹਾ। ਉਹ ਵਿਚਾਰੀ ਇਕੱਲੀ ਲੇਡੀ, ਉਹਨੂੰ ਪਾਣੀ ਪੂਣੀ ਦਿੱਤਾ ਉਹਨੇ।
ਹਾਂਜੀ ਹਾਂਜੀ।
ਤੇ ਮੁੜ ਕੇ ਇਹਦੀ ਵਾਈਫ ਰੋਮਾ ਨੇ ਆਪਣੇ ਦਿਓਰ ਨੂੰ, ਜਾਂ ਮੇਰੇ ਖਿਆਲ ਜੇਠ ਆ ਕਿ ਦਿਓਰ ਆ, ਉਹਨੂੰ ਫੋਨ ਕੀਤਾ ਕਿ ਇੱਥੇ ਆਣ ਕੇ ਰੌਲਾ ਪਾਉਣ ਡਿਆ, ਇਹਨੂੰ ਲੈ ਜਾਓ। ਇਹ ਤਿੰਨ ਜਣੇ ਇਹਨੂੰ ਲੈਣ ਗਏ ਨੇ। ਉੱਥੋਂ ਉਹਨੂੰ ਇਹਨਾਂ ਨੇ ਚੁੱਕਿਆ ਵਾ, ਸਾਹ ਲੈਂਦਾ ਸੀ ਤੇ ਖਾਪੜਖੇੜੀ ਲੈ ਗਏ। 2-3 ਘੰਟੇ ਬਾਅਦ ਜਦੋਂ ਇਹਦੀ ਦੁਬਾਰਾ ਤਬੀਅਤ ਵਿਗੜੀ ਆ ਤੇ ਇਹਨਾਂ ਨੇ ਇੱਥੇ ਅਰੋੜਾ ਹਸਪਤਾਲ ਦੇ ਵਿੱਚ ਲੈ ਕੇ ਗਏ ਨੇ, ਜਿੱਥੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕੀਤਾ। ਇਹਦੀ ਡੈੱਡ ਬੋਡੀ ਸਿਵਲ ਹਸਪੀਟਲ ਇੱਥੇ amritsar ਵਿਖੇ ਜਮ੍ਹਾਂ ਕਰਵਾਈ ਹੈ ਔਰ ਪੋਸਟਮਾਰਟਮ ਡਾਕਟਰਾਂ ਦੇ ਜਿਹੜਾ ਵਾ ਪੈਨਲ ਦੇ ਥੱਲੇ ਕਰਵਾ ਰਹੇ ਆ। ਅਗਰ ਕੱਲ੍ਹ ਨੂੰ ਕੋਈ ਠੋਸ ਸ਼ਹਾਦਤ ਸਾਹਮਣੇ ਆਉਂਦੀ ਹੈ ਤੇ ਜਿਨ੍ਹਾਂ ਦੇ ਖਿਲਾਫ ਇਹ ਕਹਿਣਗੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਔਰ ਇਹਦਾ ਜਿਹੜਾ ਜ਼ਾਹਰੀ ਤੌਰ 'ਤੇ ਇਹਦੇ ਸਰੀਰ 'ਤੇ ਨਾ ਕੋਈ ਗਲੇ 'ਤੇ ਨਾ ਕੋਈ ਸਰੀਰ 'ਤੇ ਹੋਰ ਕੋਈ ਸੱਟਾਂ ਵਾ। ਪਹਿਲੀ ਨਜ਼ਰ ਦੇ ਵਿੱਚ ਇਹ ਨੈਚੁਰਲ ਡੈਥ ਲੱਗਦੀ ਹੈ, ਪਰ ਫਿਰ ਵੀ ਜੋ ਡਾਕਟਰ ਦਾ ਓਪੀਨੀਅਨ ਆਏਗਾ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ।
ਫਿਲਹਾਲ ਮਨਜੀਤ ਦੀ ਮੌਤ ਤੋਂ ਬਾਅਦ ਪਰਿਵਾਰ ਸਦਮੇ ਦੇ ਵਿੱਚ ਹੈ। ਪੁੱਤ ਦੀ ਮੌਤ ਦੀ ਖਬਰ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.